ਨੇਪਾਲ ਤੋਂ। ਆ ਜਾਓ, ਆ ਜਾਓ ਭਾਈ, ਤੁਸੀਂ ਅੱਗੇ ਲੰਘ ਆਏ ਸੀਗੇ। ਅੱਜ 25 ਅਗਸਤ, ਦਿਨ ਸੋਮਵਾਰ, 2025। ਤੇ ਸਕਰੀਨ ਦੇ ਸਾਹਮਣੇ ਜਿਹੜਾ ਮੰਦਿਰ ਦੇਖ ਰਹੇ ਹੋ, ਇੱਥੇ ਆਪਣੀ ਕੱਲ੍ਹ ਦੀ ਰਾਤ ਆ ਜਿਹੜੀ ਬਤੀਤ ਹੋਈ ਸੀਗੀ। ਤੇ ਜਿਹੜੇ ਇੱਥੋਂ ਦੇ ਪੁਜਾਰੀ ਆ ਮੰਦਿਰ ਦੇ, ਉਹਨਾਂ ਨੇ ਆਪਣੀ ਬਹੁਤ ਜ਼ਿਆਦਾ ਰਿਸਪੈਕਟ ਕੀਤੀ, ਆਓ ਭਗਤ ਕੀਤੀ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਦੇ ਨਾਲ ਹੀ ਨਵੀਂ ਵੀਡੀਓ, ਨਵੇਂ ਬਲੌਗ 'ਚ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਸਾਰਿਆਂ ਨਾਲੋਂ ਪਹਿਲਾਂ YouTube ਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ ਸਾਰੀ ਸੰਗਤ ਨਾਲ ਸਾਂਝੀ। ਤੇ ਕਈ ਵੀਰ ਭਰਾਵਾਂ ਦੇ ਕਮੈਂਟ ਆਈ ਜਾਂਦੇ ਸੀ, ਕਈਆਂ ਦੇ ਫੋਨ ਵੀ ਆਏ ਸੀ ਵੀ ਭਾਈ ਤੇਰਾ ਜਿਹੜਾ ਬਲੌਗ ਆ ਅੰਗਰੇਜ਼ੀ ਦੇ ਵਿੱਚ ਆਈ ਜਾਂਦਾ ਗਾ। ਤੇ ਉਹਦੀ ਗੱਲਬਾਤ ਇਹ ਸੀਗੀ ਕਿ YouTube ਨੇ ਥੋੜ੍ਹਾ ਜਿਹਾ ਅਪਡੇਟ ਕੀਤਾ ਤੇ ਉਹਦੇ ਕਰਕੇ ਅੱਗੇ ਜਿਹੜਾ ਲੈਂਗੁਏਜ ਆ ਆਟੋ ਤੇ ਲੱਗੀ ਵੀ, ਕਈ ਸੰਗਤਾਂ ਕੋਲ ਪੰਜਾਬੀ 'ਚ ਆਈ ਜਾਂਦਾ, ਕਈਆਂ ਕੋਲੇ ਹਿੰਦੀ ਤੇ ਕਈਆਂ ਕੋਲੇ ਅੰਗਰੇਜ਼ੀ 'ਚ। ਅੰਗਰੇਜ਼ੀ ਨਾਲ ਤਾਂ ਆਪਣਾ ਸ਼ੁਰੂ ਤੋਂ ਹੀ ਸਕੂਲਾਂ ਟਾਈਮਾਂ ਦਾ ਲੜਾਈ ਚੱਲਦੀ ਰਹੀ ਹੈ, ਆਪਣੇ ਉੱਤੋਂ ਦੀ ਲੰਘਦੀ ਹੈ। ਤੇ ਸਾਰੀ ਸੰਗਤ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਜਿਹੜਾ ਆਪਣਾ ਲੈਂਗੁਏਜ ਸਿਲੈਕਟ ਕਰਦੇ ਆ ਜਿੱਥੇ ਜਾ ਕੇ ਆਪਾਂ ਕੈਪਸ਼ਨ ਦੇ ਥੱਲੇ, ਉੱਥੇ ਜਾ ਕੇ ਤੁਸੀਂ ਪੰਜਾਬੀ ਸਿਲੈਕਟ ਕਰ ਲਓ ਤੇ ਆਪਣਾ ਜਿਹੜਾ ਅੱਗੇ ਤੋਂ ਬਲੌਗ ਆ ਤੁਹਾਡੇ ਕੋਲ ਫਿਰ ਪੰਜਾਬੀ 'ਚ ਹੀ ਆਊਗਾ। ਤੇ ਦੂਜੀ ਗੱਲ YouTube ਦੇ ਬਾਰੇ ਇਹ ਸੀਗੀ ਕਿ YouTube ਨੇ ਨਵਾਂ ਆਪਸ਼ਨ ਚਾਲੂ ਕੀਤਾ ਅਪਡੇਟ ਕਰਨ ਤੋਂ ਬਾਅਦ ਚੋਂ, ਜਿੱਥੇ ਆਪਾਂ ਕਮੈਂਟ ਕਰਦੇ ਹਾਂ ਉੱਥੇ ਇੱਕ ਹਾਈਪ ਦਾ ਆਪਸ਼ਨ ਆਇਆ। ਉਹਨੂੰ ਜਾ ਕੇ ਆਪਾਂ ਹਾਈਪ ਨੂੰ ਜ਼ਿਆਦਾ ਤੋਂ ਜ਼ਿਆਦਾ ਪੁਆਇੰਟ ਕਰਾਂਗੇ ਤੇ ਜਿਹੜੀ ਆਪਣੀ ਵੀਡੀਓ ਦੀ ਰੀਚ ਵੱਧਦੀ ਹੈ। ਰੀਚ ਵਧਣ ਦਾ ਕਾਰਨ ਇਹ ਹੈ ਕਿ ਵੱਧ ਤੋਂ ਵੱਧ ਸੰਗਤਾਂ ਵਿੱਚ ਪਹੁੰਚਦੀ ਹੈ ਤੇ ਵੱਧ ਤੋਂ ਵੱਧ ਆਪਣੇ ਨਾਲ ਸੰਗਤਾਂ ਜੁੜਦੀਆਂ। ਤੇ ਉਹ ਥੋੜ੍ਹੀ ਰਿਕੁਐਸਟ ਹੈ ਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਜ਼ਿਆਦਾ ਤੋਂ ਜ਼ਿਆਦਾ ਹਾਈਪ ਕਰੋ, ਜਿਹੜੀ ਆਪਣੀ ਰੀਚ ਹੈ ਜਿਹੜੀ ਵੱਧ ਵਧੇ ਕਿ ਸੰਗਤਾਂ ਦੇ ਵਿੱਚ ਆਪਣੀ ਜਿਹੜੀ ਵੀਡੀਓ ਹੋਰ ਸਾਂਝੀ ਹੋਵੇ। ਅੱਜ ਆਪਾਂ ਜਾਣਾ ਵਿਸ਼ੁਕੀਨਾਥ ਤੇ ਜਿਹੜਾ ਇੱਥੋਂ ਕੀ ਪੈਂਦਾ 15-20 ਕਿਲੋਮੀਟਰ ਦੇ ਲਵੇ ਤਵੇ ਹੈ। ਤੇ ਆਪਾਂ ਨਹਾ ਧੋ ਲਏ ਆ ਤੇ ਦੋ ਦੋ ਟੀ-ਸ਼ਰਟਾਂ ਆਪਦੀਆਂ ਪਿੱਛੇ ਮੰਦਿਰ ਦੇ ਹੀ ਨਹਾਉਣ ਧੋਣ ਵਾਲਾ ਬਣਿਆ ਸੀ, ਕੱਪੜੇ ਧੋਣ ਵਾਲਾ, ਤੇ ਉੱਥੇ ਆਪਾਂ ਆਪਦੀਆਂ ਟੀ-ਸ਼ਰਟਾਂ ਧੋ ਕੇ ਤੇ ਮਲ ਕੇ ਸੁੱਕਣੇ ਪਾਤੀਆਂ ਤੇ ਉਹ ਸੁੱਕਦੀਆਂ ਤੇ ਫਿਰ ਆਪਾਂ ਅੱਗੇ ਵੱਲ ਸਫ਼ਰਾਂ ਲਈ ਵਧਾਂਗੇ। ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਵੀਡੀਓ ਤੇ ਕਲਿੱਕ ਕਰਦੇ ਹੋ ਤੁਸੀਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਵਾਲੀ ਘੰਟੀ ਤੇ ਠੋਲੂ ਜਿਹਾ ਮਾਰ ਕੇ ਤੇ ਹੁਣ ਟਨ ਟਨ ਕਰ ਦਿਆ ਕਰੋ, ਜਿਹੜੀ ਅੱਗੇ ਤੋਂ ਆਪਣੀ ਵੀਡੀਓ ਆਵੇ ਤੇ ਤੁਹਾਡੇ ਕੋਲੇ ਮਿਸ ਨਾ ਹੋ ਸਕੇ। ਤੇ ਜੇ ਵੀਡੀਓ ਚੰਗੀ ਲੱਗੀ ਤੇ ਕਮੈਂਟ ਲਾਈਕ ਜ਼ਰੂਰ ਕਰਕੇ ਜਾਇਓ। ਮੌਸਮ ਵੀ ਅੱਜ ਸਾਫ ਸੁਥਰਾ ਜਿਹਾ ਹੈਗਾ ਹੈ ਤੇ ਬਾਕੀ ਕੋਈ ਰੱਬ ਦਾ ਪਤਾ ਨਹੀਂ ਆ, ਭਰੋਸਾ ਜਿਹਾ ਤਾਂ ਹੁੰਦਾ ਨਹੀਂ, 3-4 ਵਜੇ ਤੋਂ ਬਾਅਦ ਚੋਂ ਕਿਣਮਿਣ ਸ਼ੁਰੂ ਹੋ ਜਾਂਦੀ ਹੈ। ਤੇ ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਸਫ਼ਰਾਂ ਲਈ ਤੇ ਬਾਕੀ ਦੀ ਵਾਰਤਾਲਾਪ ਤੁਹਾਡੇ ਨਾਲ ਸਾਰੀ ਜਿਹੜੀ ਸਫ਼ਰਾਂ 'ਚ ਸਾਂਝੀ ਕਰਦੇ ਰਵਾਂਗੇ।
ਹਾਏ ਹਾਏ, ਕਹਿੰਦੇ ਸਫ਼ਰਾਂ ਦੇ ਵਿੱਚ ਜਿੰਨਾ ਚਿਰ ਮਿੱਟੀ ਨਾ ਪਵੇ, ਓਨਾ ਚਿਰ ਸਫ਼ਰ ਕਰਨ ਦਾ ਨਜ਼ਾਰਾ ਹੀ ਨਹੀਂ ਆਉਂਦਾ। ਸ਼ੁਰੂਆਤ 'ਚ ਹੀ ਜਲੇਬੀ ਵਰਗੀ ਰੋਡ। ਆਏ ਹਾਏ, ਇਹ ਸਾਰੀ ਰੋਡ ਭਾਈ ਤਿਆਰ ਹੋਈ ਜਾਂਦੀ ਹੈ, ਨਵੀਂ ਬਣੀ ਜਾਂਦੀ ਹੈ ਤੇ ਸਿੰਗਲ ਵੇ ਆ, ਹੁਣ ਇਹਨੂੰ ਫੋਰ ਲੇਨ ਤਿਆਰ ਕਰੀ ਜਾਂਦੇ ਆ ਤੇ ਉਹਦੇ ਕਰਕੇ ਰੋਡ ਸਾਰੀ ਪੱਟੀ ਪਈ ਆ ਥਾਂ ਥਾਂ ਤੋਂ। ਸਾਹਮਣੇ ਵਗਦਾ ਹੋਇਆ ਰੋਡ ਦੇਖ ਹੀ ਸਕਦੇ ਹੋ। ਤੇ ਝਾਰਖੰਡ ਦੇ ਵਿੱਚ ਆਪਾਂ ਜਿਵੇਂ ਸਫ਼ਰ ਕਰੀ ਜਾਂਦੇ ਹਾਂ ਤੇ ਅੱਗੇ ਵੱਲ ਵਧੀ ਜਾਂਦੇ ਸੀ ਆਪਾਂ ਕਲਕੱਤਾ ਬੰਨੀ, ਤੇ ਇੱਧਰ ਨਿਗਾਹ ਪਈ ਖੇਤਾਂ ਵਿੱਚ, ਹਰਿਆਲ ਮਾਰੀ ਜਾਂਦਾ ਝੋਨਾ। ਤੇ ਸਮਾਂ ਵੀ ਅੱਜ ਦਾ ਕਾਫੀ ਹੋ ਗਿਆ, 2 ਵਜੇ ਦੇ ਲਵੇ ਤਵੇ ਹੋਇਆ ਪਿਆ। ਤੇ ਮੌਸਮ ਦੇਖੋ ਕਿੰਨਾ ਸਾਫ਼ ਸੁਥਰਾ ਇੱਧਰ। ਪਹਿਲਾਂ ਤਾਂ ਮੇਨ ਗੱਲ ਸਾਫ਼ ਸੁਥਰਾ ਮੌਸਮ ਦੀ ਇਹ ਹੈ ਕਿ ਕਹਿੰਦੇ ਕਿ ਇੱਥੇ ਫੈਕਟਰੀਆਂ ਵਗੈਰਾ ਬਹੁਤ ਜ਼ਿਆਦਾ ਘੱਟ ਆ, ਨਾਮਾਤਰ ਹੀ ਆ ਇੱਥੇ ਫੈਕਟਰੀਆਂ, ਉਹਦੇ ਕਰਕੇ ਵਾਤਾਵਰਨ ਬਹੁਤ ਜ਼ਿਆਦਾ ਸਾਫ਼ ਰਹਿੰਦਾ ਇੱਥੇ। ਤੇ ਦੂਜੀ ਗੱਲ ਕਿ ਇੱਥੇ ਖੇਤੀ ਦੇਖੋ ਕਿਹੋ ਜਿਹੀ ਹੁੰਦੀ ਹੈ, ਉੱਚੀ ਨੀਵੀਂ, ਛੋਟੀਆਂ ਛੋਟੀਆਂ ਇਹਨਾਂ ਨੇ ਕਿਆਰੀਆਂ ਬਣਾਈਆਂ ਹੋਈਆਂ, ਉਹਦੇ ਵਿੱਚ ਝੋਨਾ ਲੱਗਿਆ ਹੋਇਆ। ਤੇ ਝੋਨੇ ਦਾ ਕੱਦ ਵੀ ਜਮਾਂ ਹੀ ਨਿੱਕਾ ਨਿੱਕਾ ਹੈ, ਵੀ ਗਿੱਠ ਵੀ ਹੈ ਨੀਗਾ ਝੋਨਾ, ਦੇਖ ਸਕਦੇ ਹੋ ਤੁਸੀਂ। ਤੇ ਉਹ ਦੇਖੋ ਨੀਵਾਂ ਉੱਥੇ ਫੇਰ ਉੱਚਾ ਆ ਗਿਆ ਤੇ ਇੱਧਰ ਫੇਰ ਉੱਚਾ। ਇਹੋ ਜਿਹੇ ਇੱਥੇ ਨਿੱਕੇ ਨਿੱਕੇ ਖੇਤ ਹੈ, ਛੋਟੀਆਂ ਛੋਟੀਆਂ ਕਿਆਰੀਆਂ ਜਿਹੀਆਂ ਵਲੀਆਂ ਹੋਈਆਂ। ਤੇ ਪਿੱਛੇ ਬਾਈ ਖੜਾ ਸੀ, ਉਹ ਤੋਂ ਪੁੱਛਿਆ ਆਪਾਂ, ਵਾਰਤਾਲਾਪ ਕੀਤੀ, ਥੋੜ੍ਹਾ ਜਿਹਾ ਝੋਨੇ ਬਾਰੇ ਪੁੱਛਿਆ। ਕਹਿੰਦਾ ਭਾਈ ਇਹਨੂੰ ਝੋਨੇ ਨੂੰ ਲੱਗੇ ਨੂੰ ਤਾਂ 15 ਤੋਂ 20 ਦਿਨ ਹੋ ਚੱਲੇ ਐ ਤੇ ਇੱਥੇ ਕਹਿੰਦੇ ਝੋਨੇ ਦਾ ਕੱਦ ਜਿਹੜਾ ਛੋਟਾ ਹੀ ਰਹਿੰਦਾ। ਤੇ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ, ਉੱਧਰ ਵੀ ਚੱਲਦੇ ਹਾਂ ਜੇ ਕਿਸੇ ਪਾਸੇ ਨਿਕਲਣ ਨੂੰ ਥਾਂ ਹੋਇਆ ਤਾਂ, ਕਿਉਂਕਿ ਇੱਥੇ ਥੋੜ੍ਹਾ ਜਿਹਾ ਔਖਾ ਹੀ ਹੈ ਲੰਘਣਾ। ਝੋਨੇ ਪਾਣੀ ਤਾਂ ਖੜ੍ਹਾ, ਪਰ ਪੈਰ ਆ ਜਿਹੜੇ ਖੁੱਭਦੇ ਨਹੀਂਗੇ। ਪਥਰੀਲੀ ਮਿੱਟੀ ਹੈ ਇੱਥੇ, ਕਹਿੰਦੇ ਪੱਥਰ ਹੈ ਮਿੱਟੀ ਦੇ ਵਿੱਚ। ਤੇ ਆਪਾਂ ਅੱਗੇ ਆ ਗਏ ਹਾਂ ਹੁਣ, ਜਮਾਂ ਖੇਤਾਂ ਦੇ ਵਿਚਾਲੇ ਆ ਗਏ, ਚਾਰੇ ਪਾਸੇ ਘੁਮਾ ਕੇ ਫੋਨ ਦਿਖਾ ਦਿੰਦੇ ਆ। ਉਹ ਉੱਥੇ ਦੇਖੋਗੇ ਤੁਸੀਂ ਕਿਆਰੀ ਜਿਹੀ ਉੱਚੀ ਹੈ, ਫੇਰ ਇੱਧਰ ਨੀਵੀਂ ਆ ਗਈ ਤੇ ਜਿਵੇਂ ਫੇਰ ਇੱਧਰ ਨੀਵੀਆਂ ਨੀਵੀਆਂ ਕਿਆਰੀਆਂ, ਜਿਵੇਂ ਨੂੰ ਆਪਾਂ ਅੱਗੇ ਵਧੀ ਜਾਵਾਂਗੇ ਉਵੇਂ ਉਵੇਂ ਕਿਆਰੀਆਂ ਜਿਹੜੀਆਂ ਨੀਵੀਆਂ ਹੋਈ ਜਾਣਗੀਆਂ। ਇੱਥੇ ਕੁੱਲ ਮਿਲਾ ਕੇ ਠੀਕ ਆ ਥੋੜ੍ਹਾ ਮੋਟਾ ਜਿਹਾ, ਪਿੱਛੇ ਤਾਂ ਜਮਾਂ ਹੀ ਮਾੜਾ ਸੀ ਆ ਝੋਨਾ।
ਤੇ ਇੱਥੇ ਕਿਹਾ ਜਾਂਦਾ ਹੈ ਕਿ ਇਹ ਐਸ ਮਿੱਟੀ ਵਿੱਚ ਪੱਥਰ ਜ਼ਿਆਦਾ, ਉਹਦੇ ਕਰਕੇ ਝੋਨੇ ਦਾ ਜਿਹੜਾ ਕੱਦ ਹੈ ਛੋਟਾ ਰਹਿੰਦਾ, ਵਾਧਾ ਫੁੱਲਦਾ ਨਹੀਂ ਆ। ਮੇਨ ਗੱਲ ਆ ਮੇਰੇ ਤਰ੍ਹਾਂ ਜਿਵੇਂ ਮੈਂ ਪਤਲਾ ਜਿਹਾ। ਤੇ ਸਾਹਮਣੇ ਤੁਸੀਂ ਦੇਖੋਗੇ ਇਹ ਯੂਪੀ, ਬਿਹਾਰ 'ਚ ਤੇ ਝਾਰਖੰਡ ਵਿੱਚ ਇਹ ਪੌਦੇ ਬਾਹਲੇ ਪਾਏ ਜਾਂਦੇ ਆ, ਦਰਖਤ ਆ ਜਿਹੜੇ। ਇਹ ਜ਼ੂਮ ਕਰਕੇ ਦਿਖਾ ਦਿੰਦੇ ਤੁਹਾਨੂੰ। ਇਹ ਭਾਈ ਤਿੰਨ ਪ੍ਰਕਾਰ ਦੇ ਹੁੰਦੇ ਆ, ਇੱਕ ਤਾਂ ਨਾਰੀਅਲ ਦਾ ਹੋ ਗਿਆ, ਇੱਕ ਖਜੂਰਾਂ ਦਾ ਹੋ ਗਿਆ, ਇੱਕ ਹੋਰ ਨਾਮ ਲੈਂਦੇ ਇਹਦਾ। ਇਧਰਲੇ ਏਰੀਏ 'ਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਆ ਇਹ ਦਰਖਤ। ਤੇ ਹੁਣ ਆਪਾਂ ਵਾਪਿਸ ਚੱਲਦੇ ਆਂ। ਜੈ ਬੋਲੇਗੀ। ਸਾਈਕਲ ਸਾਰੇ ਕਤਾਰ ਦੇ ਵਿੱਚ ਖੜੇ ਐ ਤੇ ਇਹ ਸਾਈਕਲ ਦੇਵਘਰ ਯਾਤਰਾ ਕਰਨ ਆਏ ਵਾਸਤੇ ਹੈ, ਸ਼ਿਵਲਿੰਗ ਤੇ ਜਲ ਚੜਾਉਣ ਵਾਸਤੇ ਆਏ ਵੇ ਐ। ਤੇ ਬਾਈ ਸਾਰੇ ਲਾਈਨ 'ਚ ਲੱਗੇ ਖੜੇ ਐ। ਤੇ ਇਹ ਬਾਈ ਆਏ ਆ ਸਾਰੇ ਨੇਪਾਲ ਤੋਂ, ਤੇ ਕਈਆਂ ਦੇ ਸਾਈਕਲ ਰੇਂਜਰ ਹੈ ਤੇ ਕਈਆਂ ਦੇ ਦੇਸੀ ਹੈ। ਅੱਡੋ ਅੱਡ ਸਾਈਕਲ ਲੈ ਕੇ ਆਏ। ਤੇ ਬਾਈ ਹੋਰਾਂ ਨਾਲ ਵਾਰਤਾਲਾਪ ਕਰਦੇ ਆ ਵੀ ਬਾਈ ਕਿੰਨੇ ਦਿਨ ਹੋ ਗਏ ਚੱਲਿਆਂ ਨੂੰ ਤੇ ਕਿੰਨੇ ਕਿਲੋਮੀਟਰ ਸਫ਼ਰ ਤੈਅ ਕੀਤਾ ਹੈ। ਹਾਂਜੀ, ਆ ਜਾਓ ਆ ਜਾਓ ਆ ਜਾਓ। नमस्ते सर, आपका नाम क्या है?
मोहन यादव।
मोहन यादव आप नेपाल से आए हो?
जी। नेपाल से।
नेपाल से यहाँ तक देवघर आने के लिए कितना टाइम लगा आपको?
टाइम अभी आज हमको सातवां रोज हो गया।
सातवां दिन हो गया।
सातवां दिन।
तो आप वहाँ से नेपाल से चले हो तो यहाँ तक देवघर आने में कितने किलोमीटर तय करना पड़ा आपको?
किलोमीटर मोटा मोटी 7 रोज हो गया है, तो हम लोग को कम से कम 600 किलोमीटर हो।
600 किलोमीटर।
हाँ, कम से कम।
अब यहाँ से देवघर आए हो तो साइकिल पे वापस जाओगे घर पे कि मतलब कि बस साइकिल से जाओगे?
वापिस साइकिल से जाएंगे वापस। जी।
तो आपको रास्ते में कोई दिक्कत तो नहीं आई?
कोई दिक्कत नहीं, कोई दिक्कत नहीं।
कोई दिक्कत नहीं? ठीक है। तो आप नेपाल कहाँ से?
नेपाल सप्तरी जिला से।
सप्तरी जिला, ठीक है। बहुत बहुत धन्यवाद। जय भोले बम की। ਬੋਲ ਬਮ। ਠੀਕ ਹੈ ਭਾਈ, ਤੇ ਤੁਹਾਡੀ ਯਾਤਰਾ ਸੁਖਦਮਈ ਹੋਵੇ ਤੇ ਜਿਹੜੀ ਮਨੋਕਾਮਨਾ ਲੈ ਕੇ ਆਏ ਆ ਤੁਹਾਡੀਆਂ ਸਾਰੀਆਂ ਪੂਰੀਆਂ ਹੋਣ। ਜੈ ਬੋਲ ਬਮ। ਗੱਡੀਆਂ ਵੱਧ ਗਈਆਂ ਅੱਗੇ ਨਾਲੋਂ, ਅੱਗੇ ਚਾਰ ਸੀਆਂ, ਹੁਣ ਗਿਣਤੀ ਨਹੀਂ ਹੁੰਦੀ। ਆਪਾਂ ਵੀ ਇਹਨਾਂ ਦੇ ਨਾਲ ਹੀ ਰਲ ਗਏ ਆ।
ਬੋਲ ਬੰਮ ਬੋਲ ਬੰਮ। ਇੱਧਰ ਮਗਰ ਹੋਰ ਗੱਡੀਆਂ ਆਈ ਜਾਂਦੀਆਂ ਤੇ ਅੱਗੇ ਵੀ ਜਾ ਰਹੀਆਂ। ਆਪਣਾ ਵੀ ਸਫ਼ਰ ਦਾ ਸੋਹਣਾ ਨਿਬੇੜਾ ਹੋ ਜਾਊਗਾ। ਭਾਈ ਹੋਰਾਂ ਦੇ ਨਾਲ ਨਾਲ ਤੁਰੇ ਜਾਂਦੇ ਆਪਾਂ ਵੀ, ਗੱਲਾਂ ਬਾਤਾਂ ਕਰਦੇ ਆਂ। ਬਿੱਟੂ ਬਾਈ ਨੇ ਆਪਾਂ ਨੂੰ ਫੋਨ ਕੀਤਾ ਸੀ, ਭਾਈ ਦੁੱਧ ਮੈਂ ਫੜ ਕੇ ਲਿਆਉਣਾ, ਮਗਰੋਂ ਦੁੱਧ ਮਿਲ ਗਿਆ ਤਾਂ ਤੁਸੀਂ ਕੋਈ ਟਿਕਾਣਾ ਢੰਗ ਦਾ ਲੱਭ ਕੇ ਤੇ ਰੁਕ ਜਿਓ। ਤੇ ਆਪਾਂ ਆ ਘਰ ਆ ਤੇ ਘਰ ਦੇ ਸਾਹਮਣੇ ਹੀ ਆਪਾਂ ਡੇਰੇ ਲਾ ਲਏ। ਇੱਧਰ ਆਪਣੇ ਨੀਸ਼ੂ ਬਾਈ ਤੇ ਹਰਪਾਲ ਬਾਈ ਲਾਮਲੇਟ ਹੋਏ ਪਏ ਆ। ਇਹ ਕੀ ਹੈ?
ਕੰਨ ਖਜੂਰ ਕੈਟਰਪਿਲਰ।
ਠੀਕ ਹੈ। ਤੇ ਇੱਧਰ ਆਪਾਂ ਵੀ ਰੱਖੇ ਬੈਠੇ ਸੀਗੇ ਤੇ ਇੱਧਰ ਆਪਣੇ ਡਿੱਕੀ ਜਾਂਦੇ ਸੀ ਵੀ ਬਿੱਟੂ ਬਾਈ ਕਦੋਂ ਦੁੱਧ ਲੈ ਕੇ ਆਵੇ ਤੇ ਫਿਰ ਆਪਾਂ ਚਾਹ ਬਣਾਈਏ। ਦੁੱਧ ਵੀ ਕਹਿ ਸਕਦੇ ਹਾਂ ਆਪਾਂ ਬਿੱਟੂ ਬਾਈ ਲੈ ਕੇ ਆਇਆ ਤੇ ਸਿਲੰਡਰ ਹੈ ਜਿਹੜਾ ਉਹ ਵੀ ਬਿੱਟੂ ਬਾਈ ਦੇ ਸਾਈਕਲ ਤੇ, ਜਿਹੜਾ ਚਾਹ ਮਿੱਠਾ ਹੈ ਵਾਲਾ ਡੱਬਾ ਉਹ ਵੀ ਬਿੱਟੂ ਬਾਈ ਦੇ ਸਾਈਕਲ ਤੇ ਪਿਆ। ਲਿਆ ਲਿਆ, ਆ ਜਾ ਆ ਜਾ,
ਲਓ ਭਾਈ, ਆਹ ਰੱਖਤਾ ਤੇਰੇ ਦਰਾਂ 'ਚ ਆ ਪਿਆ ਦੁੱਧ ਮਿੱਠਾ, ਤੈਨੂੰ ਕੱਢ ਕੇ ਲਿਆ ਦਿੰਦਾ।
ਆਪਾਂ ਪਹਿਲਾਂ ਹੀ ਰੱਖੀ ਬੈਠੇ।
ਪਾਣੀ ਤੂੰ ਪਾਈ ਬੈਠਾ। ਤੇ ਇਹ ਬਾਈਆਂ ਨੇ ਕਿਹਾ ਸੀ ਭਾਈ, ਕਹਿੰਦੇ ਧੋਣਾ ਨਹੀਂ ਹੈਗਾ ਤੇ ਕਈ ਯਾਰ ਬਿਹਾਰ ਵਾਲਿਆਂ ਦੀ ਨਜ਼ਰ ਨੁਜ਼ਰ ਨਾ ਲੱਗ ਜੇ, ਇਹਨੂੰ ਆਪਾਂ ਐਂ ਰੱਖਣਾ ਗਾ, ਠੀਕ ਆ?
ਠੀਕ ਹੈ ਠੀਕ ਹੈ,
ਹਾਂਜੀ।
ਲਿਆਓ ਲਿਆਓ। ਤੇ ਆਪਣੇ ਉਹ ਵੀ ਕੱਢ ਲਏ ਡੱਬੀ, ਡੱਬੀ ਵਿੱਚ ਹੀ ਆ ਮੈਨੂੰ ਲੱਗਦਾ, ਡੱਬੇ ਦੇ ਵਿੱਚ ਹੀ ਆ ਡੱਬੀ। ਲਿਆਓ ਲਿਆਓ ਭਾਈ, ਆ ਗਿਆ ਡੱਬਾ ਵੀ। ਬਿੱਟੂ ਬਾਈ ਉਹ ਨਿੱਕੀਆਂ ਨਿੱਕੀਆਂ ਕੱਪੀਆਂ ਜਿਹਨਾਂ ਦਾ ਸਵਾਦ ਨਹੀਂ ਆਉਂਦਾ ਜਿੰਨਾ ਚਿਰ ਬਾਟੀਆਂ ਨੱਕੋ ਨੱਕ ਨਾ ਹੋਣ ਤਾਂ ਸੜੂਕੇ ਨਾ ਵੱਜਣਾ ਨਾ।
ਬਾਲਟੀ ਲਿਆ ਦਈਏ ਤੈਨੂੰ?
ਹੈਂ,
ਬਾਲਟੀ ਲਿਆ ਦਈਏ?
ਨੀਸ਼ੂ ਬਾਈ ਨੇ ਫੜਾਈ ਸੀ ਨਾ ਪਰਸੋਂ ਬਾਲਟੀ ਪਾਣੀ ਦੀ ਭਰ ਕੇ।
ਚਾਹ ਬਾਟੀ ਭਰ ਤੂੰ ਚਾਹ ਦੀ।
ਹੈਂ, ਜਦੋਂ ਆਪਾਂ ਚਾਹ ਪਾਉਣਾ
ਚਾਹ ਪਾ ਪਹਿਲਾਂ, ਬਾਕੀ ਦੀ ਗੱਲ ਬਾਅਦ ਚ, ਪਹਿਲਾਂ ਚਾਹ ਪਾ ਇੱਕ ਬਾਟੀ ਦਾ।
ਬਸ।
ਬਸ, ਬਾਕੀ ਬਾਅਦ ਚ ਦੇਖਾਂਗੇ।
ਠੀਕ ਹੈ ਠੀਕ ਹੈ ਠੀਕ ਹੈ। ਤੇ ਹਜੇ ਪਈ ਹੈ, ਇੱਕ ਗੇੜਾ ਹੋਰ ਆ ਜਾਊਗਾ। ਚੰਗਾ,
ਠੀਕ ਹੈ ਜੀ, ਠੀਕ ਹੈ।
ਅੱਜ ਥੋੜੇ ਕੋਚ ਸਾਹਿਬ ਢਿੱਲੇ ਆ। ਕੀ ਹੋਇਆ ਕੋਚ ਸਾਹਿਬ, ਕਿ ਸੂਰਜ ਦੀ ਮਾਰ ਪੈ ਗਈ ਕਿ ਪਾਣੀ ਦੀ?
ਘਬਰਾਹਟ ਜੀ ਹੋਈ ਜਾਂਦੀ ਹੈ, ਪਤਾ ਨਹੀਂ ਕੀ ਗੱਲ ਹੈ।
ਸਮਾਂ ਜਿਹੜਾ 5:18 ਹੋ ਗਏ ਤੇ ਸੂਰਜ ਹਜੇ ਤੱਕ ਝਾਤੀ ਮਾਰੀ ਜਾਂਦਾ ਬੱਦਲਾਂ ਵਿੱਚ ਦੀ। ਤੇ ਅੱਜ ਦਾ ਜਿਹੜਾ ਸਫ਼ਰ ਆਪਣਾ 10 ਕਿਲੋਮੀਟਰ ਬਾਕੀ ਰਹਿ ਗਿਆ।
ਟੀਚਾ ਜਿਹਾ ਬਣਾਇਆ ਹੁੰਦਾ ਵੀ ਭਾਈ ਇੱਥੇ ਜਾਣਾ ਤੇ ਉਹ ਜਗ੍ਹਾ ਦਾ ਮੈਂ ਨਾਮ ਥੋੜ੍ਹਾ ਜਿਹਾ ਭੁੱਲ ਗਿਆ, ਤੇ ਉਹ ਆਪਣੇ ਬਿੱਟੂ ਬਾਈ ਤੋਂ ਪੁੱਛਦੇ ਹਾਂ ਤੇ ਨਾਲੇ ਥੋੜ੍ਹੀ ਜਿਹੀ ਬਿੱਟੂ ਬਾਈ ਨਾਲ ਵਾਰਤਾਲਾਪ ਆ ਜਿਹੜੀ ਸਾਂਝੀ ਕਰਦੇ ਹਾਂ।
ਕੀ ਹਾਲ ਆ?
ਬਿੱਟੂ ਬਾਈ, ਆਪਾਂ ਕਿੱਥੇ ਜਾਣਾ?
ਦੁਣਕਾ ਪਤਾ ਨਹੀਂ ਦੁਣਕਾ ਇੱਕ।
ਹਾਂ, ਦੁਣਕਾ। ਥੋੜ੍ਹੀ ਬਿੱਟੂ ਬਾਈ ਨਾਲ ਆਪਾਂ ਵਾਰਤਾਲਾਪ ਵੀ ਸਾਂਝੀ ਕਰ ਲਈਏ ਸਫ਼ਰ ਦੇ ਬਾਰੇ 'ਚ। ਇਹ ਆ ਗਏ, ਆ ਗਏ ਭਾਈ। ਕਈ ਵਾਰੀ ਐਵੇਂ ਹੁੰਦਾ ਕਿ ਫੋਨ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਬੜੀ ਸੋਹਣੀ ਕੁਦਰਤ ਹੈ ਝਾਰਖੰਡ ਦਾ, ਮੌਸਮ ਬਹੁਤ ਸਾਫ਼ ਆ ਬਾਈ, ਐ ਕੱਲੇ ਦੂਰ ਦੂਰ ਤੱਕ ਵਧੀਆ ਐ ਸਾਫ਼ ਦਿਖਦਾ, ਜੀ ਜਿਹਾ ਲੱਗਿਆ ਰਹਿੰਦਾ ਗਾ।
ਜੀ ਜਿਹਾ ਲੱਗਿਆ ਵਾ, ਬੜਾ ਸੋਹਣਾ ਨਜ਼ਾਰਾ ਆ ਰਿਹਾ ਸਫ਼ਰ ਕਰਨ ਦਾ।
ਹਾਂ
ਤੇ ਬਿੱਟੂ ਬਾਈ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਸੀ, ਜਿਵੇਂ ਵੀ ਆਪਾਂ ਪਿੱਛੇ ਦੇਖਦਾ ਆ ਮੈਂ ਕਈ ਥਾਵਾਂ ਤੇ ਜਿਵੇਂ ਵੀ ਇੱਥੇ ਝੋਨਾ ਲੱਗਿਆ ਵਾ, ਠੀਕ ਹੈ, ਤੇ ਜਿਵੇਂ ਕਈ ਥਾਂ ਦੂਰ ਤੱਕ ਨਿਗਾਹ ਮਾਰਾਂਗੇ ਤੇ ਜ਼ਮੀਨਾਂ ਜਿਹੜੀਆਂ ਆਬਾਦ ਹੀ ਪਈਆਂ, ਠੀਕ ਹੈ, ਤੇ ਫਿਰ ਵੀ ਆਪਣੇ ਇੱਧਰ ਕੁਦਰਤ ਕਿੰਨੀ ਸੋਹਣੀ ਹੈ ਤੇ ਕਿੰਨਾ ਮਤਲਬ ਕਿ ਸਾਫ਼ ਸੁਥਰਾ ਵਾਤਾਵਰਨ ਹੈ, ਠੀਕ ਹੈ, ਫਿਰ ਵੀ ਪ੍ਰਵਾਸੀ ਲੋਕ ਆਪਣੇ ਏਰੀਏ 'ਚ ਕੰਮ ਕਰਨ ਜਾਂਦੇ, ਇਹਦਾ ਤੇ ਤੂੰ ਕੀ ਕਹਿਣਾ ਚਾਹੁੰਦਾ, ਮਤਲਬ ਕੀ ਕਾਰਨ ਹੋ ਸਕਦਾ?
ਹਾਂਜੀ, ਪੁੱਛੋ। ਇੱਕ ਤਾਂ ਇਹ ਜਿਹੜੀਆਂ ਜ਼ਮੀਨਾਂ ਇੰਨੀਆਂ ਖੁੱਲੀਆਂ ਪਈਆਂ, ਉਪਜਾਊ ਹੈ ਨਹੀਂ ਗਾ।
ਹਾਂਜੀ,
ਮਾੜਾ ਮੋਟਾ ਥਾਂ ਪੱਧਰਾ ਆਉਂਦਾ, ਉੱਥੇ ਲੋਕਾਂ ਨੇ ਬੀਜਿਆ ਝੋਨਾ ਝੋਨਾ ਕੁਛ ਸਬਜ਼ੀ ਸੁਬਜੀ, ਬਾਕੀ ਖੁੱਲੀਆਂ ਹੀ ਪਈਆਂ ਜ਼ਮੀਨਾਂ।
ਠੀਕ ਹੈ।
ਤੇ ਇੱਕ ਬਈ ਕੋਈ ਕਾਰਖਾਨਾ, ਕੋਈ ਫੈਕਟਰੀ ਨਹੀਂ ਹੈਗੀ ਜਿੱਥੇ ਬੰਦਾ ਕੋਈ ਕੰਮ ਕਰ ਸਕੇ, ਕੁਛ ਨਹੀਂ ਹੈਗਾ।
ਹਾਂ, ਇਹ ਵੀ ਮੈਂ ਹੀ ਸੋਚ।
ਤਾਂ ਹੀ ਮੌਸਮ ਇੰਨਾ ਸਾਫ਼ ਹੈਗਾ, ਕੋਈ ਧੂੰਆਂ ਤਾਂ ਕੁਛ ਕਿਸੇ ਪਾਸੇ ਹੈ ਨਹੀਂਗਾ।
ਠੀਕ ਹੈ। ਹਾਂ, ਤੇ ਬਾਕੀ
ਹੈਂ, ਉਹ ਖੁੱਲੀਆਂ ਜ਼ਮੀਨਾਂ ਪਈਆਂ ਜਿੱਥੋਂ ਤੱਕ ਨਿਗਾਹ ਜਾਂਦੀ ਹੈਗੀ, ਹਰੇ ਭਰੇ ਦਰਖਤ ਹੈਗੇ। ਇਹੀ ਕਾਰਨ ਹੈ ਜੀ ਮੇਰੇ ਹਿਸਾਬ ਨਾਲ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦੇ ਕਰਕੇ ਜਿਹੜੇ ਪ੍ਰਵਾਸੀ ਲੋਕ ਹੈ, ਜਿਵੇਂ ਆਪਣੇ ਕੁਛ ਕਿੱਤਿਆਂ 'ਚ ਪੰਜਾਬ ਹੋਇਆ, ਹਰਿਆਣਾ ਹੋਇਆ, ਤੇ ਜਿਵੇਂ ਕਿ ਬਾਰਡਰ ਦੇ ਨਾਲ ਦੇ ਹੋਰ ਵੀ ਕਿੱਤੇ ਜਿਵੇਂ ਰਾਜਸਥਾਨ ਦੇ ਕੁਛ ਕੁ ਜ਼ਿਲ੍ਹੇ, ਜਿਵੇਂ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਤੇ ਇਸ ਏਰੀਏ 'ਚ ਜਿਵੇਂ ਕਿ ਪ੍ਰਵਾਸੀ ਲੋਕ ਹੈ ਫਿਰ ਇੱਧਰੋਂ ਉੱਧਰ ਕੰਮ ਕਰਨ ਜਾਂਦੇ ਹੈਗੇ ਆ। ਇੱਥੇ ਜਿਵੇਂ ਕਿ ਕੰਮ ਬਹੁਤ ਘੱਟ ਮਿਲਦਾ ਤੇ ਇਹਦੇ ਕਰਕੇ ਆਪਣੇ ਉੱਧਰਲੇ ਕਿੱਤਿਆਂ 'ਚ ਇਹ ਕੰਮ ਕਰਨ ਆਉਂਦੇ ਆ। ਤੇ ਲੰਘ ਜਾਓ, ਲੰਘ ਜਾਓ, ਪਹਿਲਾਂ ਇਹਨਾਂ ਨੂੰ ਹੀ ਲੰਘ ਲੈਣ ਦਿਓ, ਇੱਕ ਹੋਰ ਆਈ ਜਾਂਦਾ ਮਗਰ। ਤੇ ਜਿਵੇਂ ਆਪਾਂ ਨੂੰ ਕੀ ਇੱਧਰ ਦੇ ਝਾਰਖੰਡ ਦੇ ਜਿਹੜੇ ਬਾਈ ਮਿਲੇ ਸੀ ਪਿੱਛੇ ਜਿਹੜੇ, ਉਹ ਕਹਿੰਦੇ ਭਾਈ ਇਹ ਤੋਂ 50 ਕਿਲੋਮੀਟਰ ਅੱਗੇ ਜਾ ਤੇ ਉੱਥੇ ਏਰੀਆ ਜਿਹੜਾ ਸੇਫ ਨਹੀਂ ਗਾ ਤੇ ਉੱਥੇ ਤੁਸੀਂ ਸਫ਼ਰ ਹੈ ਜਿਹੜਾ ਆਪਦਾ ਧਿਆਨ ਨਾਲ ਕਰਿਓ। ਤੇ ਇਹਦੇ ਕਰਕੇ ਆਪਾਂ 2-3 ਦਿਨਾਂ ਦਾ ਟਾਈਮ ਨਾਲ ਟਿਕਾਣਾ ਲੱਭ ਲੈਂਦੇ ਹਾਂ ਤੇ ਫਿਰ ਉੱਥੇ ਲੰਮ ਲੇਟ ਹੋ ਜਾਂਦੇ ਹਾਂ। ਤੇ ਇਹ ਤੋਂ ਅੱਗੇ ਸਾਹਮਣੇ ਜਿਹੜਾ ਦੇਖ ਰਹੇ ਹੋ, ਇਹ ਆਸੇ-ਪਾਸੇ ਦੋਨੇ 10 ਕਿਲੋਮੀਟਰ ਦਾ ਜਿਹੜਾ ਜੰਗਲ ਏਰੀਆ ਹੈ, ਤੇ ਕਹਿੰਦੇ ਇੱਥੇ ਵੀ ਆਪਦਾ ਧਿਆਨ ਨਾਲ ਲੰਘਿਓ ਤੇ ਆਪਣਾ ਸੂਰਜ ਖੜੇ ਖੜੇ ਹੀ ਲੰਘ ਚੱਲਾਂਗੇ ਤੇ ਫਿਰ ਅੱਗੇ ਜਾ ਕੇ ਕਿਤੇ ਥਾਂ ਲੱਭ ਕੇ ਵਧੀਆ ਜੀ ਤੇ ਉੱਥੇ ਆਪਾਂ ਲੰਮ ਲੇਟ ਹੋਵਾਂਗੇ। ਤੇ ਇੱਧਰੋਂ ਪਿੱਛੋਂ ਹੀ ਹਰਪਾਲ ਬਾਈ ਆ ਗਏ, ਇਹਨਾਂ ਨਾਲ ਵੀ ਥੋੜ੍ਹੀ ਜਿਹੀ ਵਾਰਤਾਲਾਪ ਜਿਹੜੀ ਸਾਰੀ ਸੰਗਤ ਨਾਲ ਸਾਂਝੀ ਕਰ ਲਈਏ। ਤੜਕੇ ਦਾ ਆਪਾਂ ਕੈਮਰੇ ਮੂਹਰੇ ਨਹੀਂ ਲੈ ਕੇ ਆਏ ਸੀਗੇ।
ਕਿਵੇਂ ਲੱਗ ਰਿਹਾ ਹਰਪਾਲ ਬਾਈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਬੜਾ ਸੋਹਣਾ ਬਈ ਝਾਰਖੰਡ ਦੇਖਣ ਨੂੰ, ਤੇ ਲੋਕ ਵੀ ਬੜੇ ਪਿਆਰੇ ਪਿਆਰੇ ਰਹਿੰਦੇ ਆ ਜਿਹੜੇ ਵਿੱਚ, ਤੇ ਨੇਚਰ ਬਈ ਸਾਰਿਆਂ ਦੇ ਵਧੀਆ ਗਾ, ਤੇ ਆਪ ਆਪ ਵਧੀਆ ਤੇ ਸਾਰੇ ਵਧੀਆ ਹੋਣਗੇ। ਤੇ ਬਸ ਚੱਲੀ ਜਾਂਦੇ ਆ ਜੀ। ਤੇ ਅੱਜ ਆਪਾਂ ਦੁਮਕਾ ਜਾਵਾਂਗੇ। ਦੁਮਕਾ ਜਿਹੜੀ ਆਪਣੀ ਅੱਜ ਰਾਤ ਨਿਕਲੂਗੀ, ਤੇ ਚੱਲਦੇ ਆ, ਕੋਈ ਦੇਖਦੇ ਆ ਆਪਾਂ ਰਾਹ ਤੇ ਕਿੱਦਾਂ ਦਾ ਕਿੱਦਾਂ ਦਾ ਨਹੀਂ ਹਨਾ, ਸਾਰਾ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਜਿਹੜਾ ਆਪਾਂ ਆਪਣਾ ਰਹਿਣ ਵਾਲਾ ਅੱਡਾ ਵੀ ਦੇਖ ਲਈਏ ਵੀ ਕੋਈ ਵਧੀਆ ਜਿਹਾ ਮਿਲ ਜੇ ਤਾਂ ਟਾਈਮ ਨਾਲ ਆਪਾਂ ਲਾਮ ਲੇਟ ਹੋ ਜਾਈਏ। ਥੱਕੇ ਪਏ ਆ ਕਿਉਂਕਿ ਮੇਰੀ ਵੀ ਬਈ ਅਜੇ ਹਾਲਤ ਅੱਜ ਥੋੜ੍ਹੀ ਜਿਹੀ ਡਾਊਨ ਆ।
ਤਾਂ ਹੀ ਅੱਜ ਆਵਾਜ਼ ਥੋੜੀ ਘੱਟ ਨਿਕਲ ਜਾਂਦੀ ਆ ਮੁੰਡੇ ਦੀ, ਨਹੀਂ ਤਾਂ ਅੱਗੇ ਤਾਂ ਬੜਕ ਕੇ ਬੋਲਦਾ ਹੁੰਦਾ ਹਾਂਜੀ ਵੀ ਹਾਂਜੀ ਹਾਂਜੀ ਠੀਕ ਆ ਜੀ।
ਹਾਂ ਹਾਂ।
ਤੇ ਪੂਰਾ ਆਨੰਦ ਲੈ ਰਹੇ ਆ ਕੁਦਰਤ ਦਾ ਹਨਾ, ਮੌਸਮ ਕਿੰਨਾ ਸਾਫ ਸੁਥਰਾ ਹੈ। ਉਹ ਜਿਹੜਾ ਬੱਦਲ ਦੇਖ ਰਿਹਾ ਨਾ ਸਕਰੀਨ ਦੇ ਸਾਹਮਣੇ, ਕਿੰਨਾ ਵਧੀਆ ਲੱਗ ਰਿਹਾ ਹਨਾ ਹਰਪਾਲ ਬਾਈ। ਜਿੱਥੇ ਆਪਣਾ ਅੱਜ ਦਾ ਸਟੇ ਹੈ ਦੁਮਕਾ ਸ਼ਹਿਰ ਦੇ ਵਿੱਚ, ਇੱਥੇ ਕੋਈ ਲਵੇ ਤਵੇ ਆਪਾਂ ਰੁਕਣ ਦਾ ਟਿਕਾਣਾ ਲੱਭਦੇ ਆ ਤੇ ਇੱਥੇ ਪਹੁੰਚਦਿਆਂ ਪਹੁੰਚਦਿਆਂ ਆਪਾਂ ਨੂੰ 7 ਵਜੇ ਦੇ ਲਵੇ ਤਵੇ ਅੱਜ ਦਾ ਜਿਹੜਾ ਟਾਈਮ ਹੋ ਗਿਆ। ਤੇ ਬੱਸ ਸਟੈਂਡ 1 ਮੀਟਰ ਰਹਿ ਗਿਆ ਭਾਈ ਇੱਥੋਂ। ਤੇ ਇੱਥੇ ਆਪਾਂ ਨੂੰ ਪਿੱਛੇ ਬਾਈ ਮਿਲੇ ਸੀਗੇ ਦੁਮਕਾ ਸ਼ਹਿਰ ਦੇ, ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਕਿ ਇੱਥੇ ਰੁਕਣ ਵਾਸਤੇ ਇੱਕ ਭਵਨ ਬਣਿਆ ਹੋਇਆ ਤੇ ਫ੍ਰੀ ਐਂਡ ਕੋਸਟ ਹੈ। ਤੇ ਉਹਨਾਂ ਦੀ ਬਾਈ ਹੋਰਾਂ ਨੇ ਹਰਪਾਲ ਨੂੰ ਲੋਕੇਸ਼ਨ ਲਾ ਕੇ ਦੇ ਦਿੱਤੀ ਸੀ। ਤੇ ਆਪਾਂ ਪਹਿਲਾਂ ਉੱਥੇ ਚੱਲਦੇ ਆਂ, ਉੱਥੇ ਜਾ ਕੇ ਪੁੱਛਦੇ ਆਂ ਵੀ ਜੇ ਆਪਾਂ ਨੂੰ ਉੱਥੇ ਰੁਕਣ ਦਾ ਸਟੇ ਮਿਲ ਗਿਆ ਤਾਂ ਫਿਰ ਤਾਂ ਆਪਾਂ ਉੱਥੇ ਰੁਕਾਂਗੇ, ਜੇ ਉੱਥੇ ਨਾ ਮਿਲਿਆ ਭਾਈ ਤੇ ਫਿਰ ਆਪਾਂ ਇੱਧਰ ਉੱਧਰ ਆਪਦਾ ਤੰਬੂ ਕੱਢ ਲਾਂਗੇ, ਨਹੀਂ ਤਾਂ ਕੋਈ ਸ਼ੈੱਡ should ਲੱਭ ਕੇ ਤੇ ਉਹਦੇ ਥੱਲੇ ਸਾਈਕਲ ਜਿਹੜੇ ਆਪਣੇ ਲੱਗ ਜਾਣ, ਮੀਂਹ ਕਣੀ ਤੋਂ ਬਚਤ ਹੋ ਜੇ, ਤੇ ਉੱਥੇ ਲਾ ਕੇ ਤੇ ਆਪਾਂ ਇੱਧਰ ਆਪਣੇ ਬਿੱਟੂ ਬਾਈ ਜੀ, ਤੇ ਜਿਨ੍ਹਾਂ ਦੇ ਚੈਨਲ ਦਾ ਨਾਮ ਹੈ ਸਾਰਿਆਂ ਨੂੰ ਪਤਾ ਹੀ ਹੈ ਲਗਭਗ, ਬਿੱਟੂ ਫੇਲੀਅਰ। ਤੇ ਅੱਗੇ ਆਪਣੇ ਜਾ ਰਿਹਾ ਫੇਲ ਬੰਦਾ ਹਰਪਾਲ ਬਾਈ ਲਖਾਰੀ ਸਾਹਿਬ, ਤੇ ਇੱਧਰ ਆਪਣੇ ਨੀਸ਼ੂ ਹਾਈਕਰ ਲੁਧਿਆਣੇ ਵਾਲੇ ਨੀਸ਼ੂ ਪੰਜਾਬ।
ਗਲਤ ਤੇ ਆ ਗਏ ਆ ਜੀ।
ਠੀਕ ਆ, ਪੁੱਠਾ ਮੁੜਨਾ ਗੂਗਲ ਬਾਬੇ ਨੇ ਗਲਤ ਪਾਤਾ। ਇਹ ਤਾਂ ਆਏ ਕਿਹੜੇ ਗੂਗਲ ਬਾਬਾ ਜਿਹੜਾ ਘੁਮਾਉਂਦਾ ਹੀ ਹੁੰਦਾ ਆਪਾਂ ਨੂੰ।
ਕੀ ਹੋ ਗਿਆ?
ਦੋ ਤਿੰਨ ਲੋਕੇਸ਼ਨ ਮੈਨੂੰ ਲੱਗਦਾ ਸਹੀ ਹੈ।
ਲੋਕੇਸ਼ਨ ਹੈ ਜਿਹੜੇ ਫੋਨ ਤੇ ਲਾ ਕੇ ਦਿੱਤੀ ਹਰਪਾਲ ਬਾਈ ਵਾਲੇ ਤੇ, ਤੇ ਉਹ ਭਾਈ ਨੀਸ਼ੂ ਬਾਈ ਨੇ ਫੜ ਲਿਆ ਫੋਨ ਤੇ ਕਹਿੰਦਾ ਤੁਸੀਂ ਮੇਰੇ ਮਗਰ ਮਗਰ ਤੁਰੇ ਆਓ, ਮੈਂ ਤੁਹਾਨੂੰ ਲੈ ਕੇ ਚੱਲਦਾ। ਮੁੜਨਾ? ਮੁੜਦੇ ਆ, ਮੁੜਦੇ ਆ। ਉਧਰ ਨੂੰ ਮੋੜ ਲਓ ਭਾਈ ਗੱਡੀਆਂ ਆਪਣੀਆਂ। 2 ਮਿੰਟ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਹਾਂ, ਖੇਤੀਆਂ ਖੇਤੀਆਂ ਗੱਡੀਆਂ। ਏ ਐ ਚੱਲ ਓਏ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੈ, ਉਹ ਗੱਲਬਾਤ ਹੈ। ਲੰਘ ਜਾਓ, ਲੰਘ ਜਾਓ, ਲੰਘ ਜਾਓ। ਆਪਾਂ ਉਸ ਚੌਂਕ ਤੇ ਵਾਪਿਸ ਪਹੁੰਚ ਗਏ ਆਂ ਜਿੱਥੇ ਆਪਾਂ ਘੁੰਮ ਫਿਰ ਕੇ ਤੇ ਬਾਜ਼ਾਰ ਦੇ ਅੰਦਰ ਗਏ ਸੀਗੇ। ਵਰਿੱਧ ਆਸ਼ਰਮ, ਵਰਿੱਧ ਐਸ ਚੌਂਕ ਤੋਂ ਆਪਾਂ ਪਹਿਲਾਂ ਆਸ਼ਰਮ ਗ੍ਰਹਿ ਗਏ ਸੀ ਬਾਜ਼ਾਰ ਦੇ ਵਿੱਚ, ਤੇ ਉੱਥੋਂ ਹੀ ਵਾਪਿਸ ਮੁੜ ਕੇ ਉੱਥੇ ਜਿੱਥੇ ਆਪਣਾ ਮਨ ਮੰਨਿਆ ਨਹੀਂ, ਤੇ ਫਿਰ ਆਪਾਂ ਵਾਪਿਸ ਉਸ ਚੌਰਾਹੇ ਤੇ ਹੀ ਆ ਗਏ ਆਂ। ਤੇ ਇੱਥੇ ਭਾਈ ਆਪਾਂ ਸਾਈਕਲ ਇੱਕ ਵਾਰੀ ਖੜਾਏ ਆ, ਪਾਣੀ ਪੂਣੀ ਪੀਂਦੇ ਆ, ਫਿਰ ਆਪਾਂ ਦੇਖਦੇ ਆ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਉਹ ਨਿਸ਼ੂ ਬਾਈ ਨੇ ਮੈਪ ਲਾ ਰੱਖਿਆ ਤੇ ਕਹਿੰਦਾ ਭਾਈ ਅੱਗੇ ਨੂੰ ਚੱਲਦੇ ਆ, ਬਾਜ਼ਾਰ ਦੇ ਚੋਂ ਬਾਹਰ ਨਿਕਲਦੇ ਆ ਤੇ ਫੇਰ ਹੀ ਆਪਾਂ ਨੂੰ ਕੋਈ ਰਹਿਣ ਨੂੰ ਕਿਤੇ ਜਗ੍ਹਾ ਮਿਲੂਗੀ।
मतलब हमको ऐसा मतलब देखने में अच्छा लगता है। शुक्रिया।
ਲੋ ਭਾਈ,
10 लोगों करवा देंगे।
ਬਿੱਟੂ ਫੇਲੀਅਰ।
आप लोग देखे ना हो, ये सब चीज़ देखने अच्छा लगता है। आप लोग
Okay, thank you.
कहाँ से थे आप लोग?
हाँ जी, हम पंजाब से, पंजाब बठिंडा।
कहाँ से? पंजाब से हैं।
हाँ जी, हाँ जी।
ऑल इंडिया टूर में निकला है।
हाँ जी, हाँ जी, ऑल इंडिया टूर सर।
मतलब अभी कहाँ से आ रहे हैं?
ਆਪਾਂ ਕਿੱਥੇ ਰੁਕੇ ਸੀ ਅੱਜ?
देवघर से आ रहे हैं। और देवघर से, बाबा धाम।
ਦੇਵਘਰ। हाँ जी, बाबा धाम।
इधर से फिर इधर किधर?
आगे कोलकाता जा रहे हैं सर।
साइकिल चलाने में बहुत परेशानी होता होगा।
नहीं नहीं सर, कोई दिक्कत नहीं है।
ਤੇ ਭਾਈ ਇੱਥੇ ਆਪਾਂ ਖੜੇ ਸੀਗੇ ਤੇ ਬਾਈ ਹੁਰੀ ਆਪਣੇ ਨੂੰ ਇੱਧਰ ਦੇ 4-5 ਜਣੇ ਆਣ ਕੇ ਮਿਲਣ ਆਏ ਤੇ ਪੁੱਛਣ ਲੱਗ ਗਏ ਚੈਨਲ ਵਗੈਰਾ। ਤੇ ਹਾਂਜੀ ਹਾਂਜੀ ਸਰ, ਸੈਲਫੀ ਲੈ ਲੈਤੇ ਆ। ਬਾਈ ਹੋਰਾਂ ਨਾਲ ਫੋਟੋ ਖਿਚਾ ਲਈਏ ਤੇ ਬਾਕੀ ਦੀ ਵਾਰਤਾਲਾਪ ਬਾਅਦ ਚੋਂ ਕਰਦੇ ਆਪਾਂ। ਉਹ ਬਾਈ ਦੇ ਦੇ ਮੇਰੇ ਯਾਰ ਬਿੱਟੂ,
ਆ ਗਾਜੀ ਮੋਟਰਸਾਈਕਲ ਕੀ ਜਾਗਾ ਬਾਈ ਓਏ।
ਬਿੱਟੂ ਮੇਰੇ ਵਾਲੇ ਕੁਰਕੁਰੇ ਆ ਲਾ ਕੀ ਆ, ਦੇ ਪੈਕਟ ਦੇ ਮੇਰੇ ਵਾਲਾ ਜਿਹੜਾ ਲਿੱਤਾ ਸੀਗਾ।
ਮੈਂ
ਹਾਂ ਹਾਂ ਬਾਈ ਹੋਰਾਂ ਨੇ ਰੋਡ ਦੇ ਉੱਤੇ ਮੋਟਰਸਾਈਕਲ ਖੜਾ ਰੱਖਿਆ, ਬੜਾ ਸੋਹਣਾ ਲੱਗ ਰਿਹਾ। ਸਾਰੇ ਘਰਾਂ 'ਚ ਰੰਗ ਬਰੰਗੀਆਂ ਜਿਹੜੀਆਂ ਲਾਈਟਾਂ ਜਗੀ ਜਾਂਦੀਆਂ। ਇਹ ਤਾਂ ਆਪਾਂ ਨੂੰ ਪਤਾ ਨਹੀਂ ਕਿਉਂ ਜਗੀ ਜਾਂਦੀਆਂ, ਪਰ ਲੱਗ ਸੋਹਣੀਆਂ ਰਹੀਆਂ। ਆਪਾਂ ਚੌਂਕ ਤੋਂ ਸਿੱਧਾ ਤੇ ਮਾਂ ਭਗਵਤੀ ਹੋਟਲ ਫਾਸਟ ਫੂਡ ਇਸ ਜਗ੍ਹਾ ਤੇ ਪਹੁੰਚ ਗਏ ਹਾਂ। ਇੱਥੇ ਕਿਵੇਂ ਪਹੁੰਚੇ ਹਾਂ ਤੇ ਉਹ ਆਪਾਂ ਅੰਦਰ ਜਾ ਕੇ ਤੁਹਾਡੇ ਨਾਲ ਵਾਰਤਾਲਾਪ ਸਾਰੀ ਸਾਂਝੀ ਕਰਦੇ ਹਾਂ। ਤੇ ਇਹ ਇੱਥੋਂ ਦੇ ਬਾਈ ਹੋਰਾਂ ਦਾ ਦੁੱਗ ਦੁੱਗ ਮੋਟਰਸਾਈਕਲ ਆਪਣੇ ਕੋਲੇ ਚੌਂਕ ਤੇ ਆਣ ਕੇ ਖੜਾ ਸੀਗਾ ਤੇ ਬਾਈ ਔਰੀ ਆਪਣੇ ਨਾਲ ਵਾਰਤਾਲਾਪ ਕਰਨ ਲੱਗ ਗਏ। ਤੇ ਬਾਈ ਹੋਰੀ ਕਹਿੰਦੇ ਵੀ ਭਾਈ ਕਿੱਥੋਂ ਆਏ ਹੋ ਤੇ ਕਿੱਧਰ ਜਾ ਰਹੇ ਹੋ, ਤੇ ਅਸੀਂ ਕਿਹਾ ਆਲ ਇੰਡੀਆ ਟੂਰ ਕਰੀ ਜਾਂਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਆਪਕਾ ਨਾਮ ਕਿਆ ਸਰ? ਅਭਿਸ਼ੇਕ ਕੁਮਾਰ। ਤੇ ਇੱਧਰ ਬਾਈ ਜੀ ਬੈਠੇ। ਸਤਿ ਸ੍ਰੀ ਅਕਾਲ ਜੀ, ਆਪਕਾ ਨਾਮ ਕਿਆ ਸਰ?
ਸਤਿ ਸ਼੍ਰੀ ਅਕਾਲ ਜੀ।
ਸ਼ੁਭਮ।
ਸੋਨੂ। ਸੋਨੂ।
ਸੋਨੂ, ਸੋਨੂ ਠੀਕ ਹੈ।
ਹਾਂਜੀ।
ਤੇ ਇਹ ਬਾਈ ਹੋਰੀ ਕਹਿੰਦੇ ਕਿ ਅੱਜ ਸਾਡੇ ਵੱਲੋਂ ਖਾਣਾ ਪਾਣੀ ਤੇ ਰਹਿਣ ਦਾ ਸਟੇ ਸਾਡੇ ਵੱਲੋਂ। ਤੇ ਇੱਧਰ ਬਾਈ ਹੋਰਾਂ ਨੇ ਥਾਲੀ ਲਵਾ ਰੱਖੀ ਹੈ ਤੇ ਆਪਣੇ ਨੀਸ਼ੂ ਬਾਈ ਛਕੀ ਜਾਂਦੇ ਆ।
ਪਹਿਲੇ ਖਾਣਾ
ਠੀਕ ਹੈ, ਹਾਂਜੀ। ਇੱਧਰ ਆਪਣੇ ਬਿੱਟੂ ਬਾਈ।
ਕੁਛ ਲੈਣਾ ਜ਼ਰੂਰੀ ਹੈ ਭਾਈ।
ਤੇ ਇਹ ਗੱਲਬਾਤ ਐਵੇਂ ਹੈ ਕਿ ਆਪਾਂ ਉੱਥੇ ਪਹਿਲਾਂ ਗਏ ਸੀਗੇ ਤੇ ਉੱਥੇ ਆਪਣਾ ਮਨ ਨਹੀਂ ਬਣਿਆ ਤੇ ਫਿਰ ਆਪਾਂ ਚੌਂਕ ਤੇ ਵਾਪਿਸ ਆ ਗਏ ਤੇ ਇਹ ਬਾਈ ਹੋਰੀ ਮਿਲੇ ਤੇ ਆਪਣੀ ਸੋਹਣੀ ਮੱਤ ਮਿਲ ਗਈ। ਤੇ ਬਾਈ ਹੋਰਾਂ ਨਾਲ ਬਾਈ ਹੋਰੀ ਕਹਿੰਦੇ ਭਾਈ ਅੱਜ ਸਾਡੇ ਕੋਲ ਹੀ ਰੁਕੋ ਤੇ ਆਪਣਾ ਰੂਮ ਹੈਗਾ ਉੱਥੇ, ਆਪਾਂ ਤੁਹਾਨੂੰ ਅੱਜ ਦਾ ਸਟੇ ਦੇ ਦਾਂਗੇ, ਆਪ ਦਾ ਚਾਰਜਿੰਗ ਵਗੈਰਾ ਕਰ ਲਿਓ ਫੋਨ ਵਗੈਰਾ ਤੇ ਬਾਕੀ ਨਹਾ ਧੋ ਲਿਓ ਤੇ ਸੁਬਾਹ ਉੱਥੋਂ ਤੁਸੀਂ ਨਾਸ਼ਤਾ ਵਗੈਰਾ ਕਰਕੇ ਅੱਗੇ ਨੂੰ ਵੱਧ ਜਿਓ। ਆਪਾਂ ਐਵੇਂ ਵੀ ਕਹਿ ਸਕਦੇ ਹਾਂ ਕਿ ਜਿੱਥੇ ਦਾਣਾ ਪਾਣੀ ਲਿਖਿਆ ਆਪਾਂ ਉਸ ਜਗ੍ਹਾ 'ਤੇ ਹੀ ਜਾਣਾ ਹੈ। ਵਾਹਿਗੁਰੂ ਨੇ ਆਪਣਾ ਦਾਣਾ ਪਾਣੀ ਇਸ ਹੋਟਲ 'ਚ ਲਿਖਿਆ ਵਾ ਸੀ ਬਾਈ ਹੋਰਾਂ ਦੇ।
ਪ੍ਰਸ਼ਾਦਾ ਪਾਣੀ ਛਕ ਲਿਆ ਸੀ ਆ ਤੇ ਹੋਟਲ ਤੋਂ, ਤੇ ਹੁਣ ਬਾਈ ਦਾ ਅੱਗੇ ਦੁੱਗ ਦੁੱਗ ਜਾਈ ਜਾਂਦਾ ਤੇ ਜਿੱਥੇ ਆਪਣੀ ਰਾਤ ਅੱਜ ਦੀ ਬਤੀਤ ਹੋਣੀ ਹੈ ਉਸ ਜਗ੍ਹਾ ਤੇ ਬਾਈ ਹੁਰੀ ਲੈ ਕੇ ਜਾਈ ਜਾਂਦੇ ਆਪਾਂ ਨੂੰ। ਭਾਈ ਨੇ ਇੰਡੀਕੇਟਰ ਦਿੱਤਾ ਵੀ ਭਾਈ ਐ ਨੂੰ ਮੁੜਨਾ। ਹਾਂਜੀ ਹਾਂਜੀ, ਆ ਗਏ ਆ ਗਏ ਜੀ। ਬਾਈ ਦੋਨੇ ਬੈਂਕ 'ਚ ਕੰਮ ਕਰਦੇ ਆ, ਫਾਈਨੈਂਸ 'ਚ। ਸੋਨੂ ਬਾਈ ਆ ਉਹ ਜਿਹੜੇ ਮੈਨੇਜਰ ਆ ਬੈਂਕ 'ਚ, ਤੇ ਦੂਸਰੇ ਬਾਈ ਉਹਨਾਂ ਨੇ ਦੱਸਿਆ ਸੀ ਪਤਾ ਨਹੀਂ ਉਹ ਵੀ ਪੋਸਟ ਤੇ ਆ ਕਿਸੇ 'ਚ ਬੈਂਕ 'ਚ। ਇਹ ਐ ਘੁੰਮ ਗਿਆ ਘੁੰਮ ਗਿਆ। ਲੋ ਜੀ ਭਾਈ, ਦੁੱਗ ਦੁੱਗ ਆਣ ਕੇ ਰੁਕ ਗਿਆ ਤੇ ਮਤਲਬ ਆਪਣਾ ਸਟੇ ਆ ਗਿਆ। ਇੱਥੇ ਆਪਾਂ ਅੱਜ ਦੀ ਰਾਤ ਆ ਜਿਹੜੀ ਬਤੀਤ ਕਰਨੀ ਹੈ। ਰੁਕ ਜਾ ਰੁਕ ਜਾ, ਚੱਲ ਚੱਲ। ਹਾਂਜੀ ਹਾਂਜੀ ਹਾਂਜੀ, ਲਾਤਾ ਬਈ ਆਪਣਾ ਝੋਟਾ ਜਿਹੜਾ ਅੰਦਰ। ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਬਈ, ਇੰਨੀ ਆਪਣੀ ਆਓ ਭਗਤ ਕਰੀ ਜਾਂਦੇ ਹੋ ਤੁਸੀਂ। ਆਪਕਾ ਨਾਮ ਹੀ ਸੋਨੂ ਹੈ ਨਾ ਭਈਆ? ਇਹ ਹੈ ਸੋਨੂ ਬਾਈ। ਇੱਧਰ ਦੂਜੇ ਬਾਈ ਖੜੇ ਆ, ਦੁੱਗ ਦੁੱਗ ਦੀ ਚਾਬੀ ਫੜੀ ਖੜੇ ਆ, ਤੇ ਆਪਣੇ ਬਾਕੀ ਸਾਥੀ ਪਿੱਛੇ ਹੀ ਆ ਜੀ। ਆਪਾਂ ਵਾਪਿਸ ਚੱਲੇ ਆ ਬਾਈ ਦੇ ਦੁੱਗ ਦੁੱਗ ਤੇ। ਇਹ ਗੱਲਬਾਤ ਐਵੇਂ ਆ ਕਿ ਆਪਣੇ ਸਾਥੀ ਜਿਹੜੇ ਪਹੁੰਚੇ ਨਹੀਂ ਮਗਰੀ ਸੀ, ਤੇ ਇੱਥੋਂ ਬਾਈ ਨੇ ਜਿੱਥੋਂ ਇੰਡੀਕੇਟਰ ਦਿੱਤਾ ਸੀ ਤੇ 1 ਕਰੋੜ ਉਹ ਸਿੱਧੀ ਜਾਂਦੀ ਹੈ, ਵੀ ਕਿਤੇ ਸਿੱਧੇ ਤੇ ਨਹੀਂ ਲੰਘ ਗਏ ਭਾਈ। ਮੈਨੂੰ ਲੱਗਦਾ ਬਾਈ ਸਿੱਧੇ ਲੰਘ ਗਏ। ਐਨ ਕੱਢ ਲਓ ਆਪਣੇ ਮੋਟਰਸਾਈਕਲ, ਕਿਉਂਕਿ ਉਹ ਆਪਣੇ ਪਿੱਛੇ ਸੀ, ਉਹ ਖੜੇ ਆ ਗਏ। ਆ ਰਹੇ ਭਾਈ ਆਪਣੇ ਸਾਥੀ ਨਾਲ ਦੇ। ਆ ਜਾਓ ਆ ਜਾਓ ਭਾਈ, ਤੁਸੀਂ ਅੱਗੇ ਲੰਘੇ ਆਏ ਸੀਗੇ। ਆ ਜਾਓ ਆ ਜਾਓ, ਅੰਦਰ ਲਾ ਦੇ ਅੰਦਰ, ਜਾਂਦੇ ਜਾਂਦੇ। ਚੱਲ ਚੱਲ ਚੱਲ, ਚਲੋ। ਇਹ ਜੀ
ਨਹੀਂ ਰੂਮ ਹੈ।
ਹੁਣ ਤਾਂ ਖਾਂਸੀ ਵੀ ਨਹੀਂ ਜਾਂਦੀ।
ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਦੋ ਚਾਰ ਜਿਹੜੀਆਂ ਗੱਲਾਂ ਸਾਂਝੀਆਂ ਕਰ ਲਈਏ। ਤੇ ਬਹੁਤ ਬਹੁਤ ਧੰਨਵਾਦ ਝਾਰਖੰਡ ਵਾਲੇ ਬਾਈਆਂ ਦਾ, ਇੰਨੀ ਆਪਣੀ ਆਓ ਭਗਤ ਕੀਤੀ, ਇੰਨੀ ਆਪਣੀ ਮਦਦ ਕੀਤੀ, ਰਹਿਣ ਵਾਸਤੇ ਆਪਾਂ ਨੂੰ ਜਗ੍ਹਾ ਦਿੱਤੀ। ਇੱਥੇ ਅੱਜ ਦਾ ਆਪਣਾ ਸਟੇ ਹੈ। ਤੇ ਇਹਦੇ ਨਾਲ ਹੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।